ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੈਂ ਤੁਹਾਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਜੀਵਨ ਬਾਰੇ ਦੱਸਾਂਗੀ। ਸੋ ਵੀਡੀਓ ਨੂੰ ਐਂਡ ਤੱਕ ਵਾਚ ਜ਼ਰੂਰ ਕਰਿਓ। ਜਿਹੜਾ ਮੇਰੇ ਚੈਨਲ ਤੇ ਨਵਾਂ ਹੈ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ। 18ਵੀਂ ਸਦੀ ਦੇ ਦੌਰੇ ਜਿੱਥੇ ਸੰਘਰਸ਼, ਸ਼ਹਾਦਤਾਂ ਅਤੇ ਸਿੱਖ ਕੌਮ ਦੇ ਸਬਰ ਸਿਦਕ ਦੀ ਦਾਸਤਾਨ ਨੂੰ ਸਿੱਖ ਇਤਿਹਾਸ ਦੇ ਪੱਤਰਿਆਂ ਪੁਰ ਉਕੇਰਦਾ ਹੈ, ਉੱਥੇ ਇਸ ਸਦੀ ਦੇ ਅੰਤ ਤੱਕ ਸਿੱਖ ਮਿਸਲਾਂ ਦੇ ਮਿਲਾਨ ਨਾਲ ਸਿੱਖ ਰਾਜ ਪ੍ਰਬੰਧ ਦੇ ਉਦਭਵ ਸਦਕਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਅਗਵਾਈ ਦੇ ਸ਼ਾਸਨ ਕਾਲ ਦੀ ਭੂਮਿਕਾ ਵੀ ਪ੍ਰਤੱਖ ਹੁੰਦੀ ਹੈ। 1780 ਈਸਵੀ ਵਿੱਚ ਗੁਜਰਾਂਵਾਲਾ ਵਿਖੇ ਸ਼ੁਕਰਚੱਕਰੀਆ ਮਿਸਲ ਦੇ ਸਰਦਾਰ ਮਹਾਂ ਸਿੰਘ ਘਰ ਜਨਮੇ ਪੰਜਾਬ ਦੇ ਇਸ ਮਹਾਨਾਇਕ ਮਹਾਰਾਜਾ ਰਣਜੀਤ ਸਿੰਘ ਨੇ ਤਲਵਾਰਬਾਜ਼ੀ, ਘੋੜਸਵਾਰੀ ਅਤੇ ਯੁੱਧ ਕਲਾ ਦੀ ਪ੍ਰਬੀਨਤਾ ਹਾਸਲ ਕਰਦਿਆਂ ਜਦੋਂ ਬਾਦਸ਼ਾਹ ਜ਼ਮਾਨ ਸ਼ਾਹ ਦੀਆਂ ਕਾਬਲੀ ਫੌਜਾਂ ਨੂੰ ਵੰਗਾਰਦਿਆਂ ਆਪਣੀ ਬਹਾਦਰੀ ਨਾਲ ਦੁਸ਼ਮਣ ਦਲਾਂ ਨੂੰ ਬਾਝ ਪਾਈ ਤਾਂ ਸ਼ਾਇਦ ਕਿਸੇ ਦੇ ਇਲਮ ਵਿੱਚ ਵੀ ਇਹ ਨਹੀਂ ਸੀ ਕਿ ਇੱਕ ਦਿਨ ਇਹ ਗੱਭਰੂ ਸ਼ੇਰੇ ਪੰਜਾਬ ਦੇ ਲਕਬ ਨਾਲ ਨਿਵਾਜਿਆ ਜਾਵੇਗਾ। ਪਿਤਾ ਦੇ ਅਕਾਲ ਚਲਾਣੇ ਅਤੇ ਰਾਣੀ ਸਦਾ ਕੌਰ ਦੀ ਧੀ ਨਾਲ ਵਿਆਹ ਤੋਂ ਬਾਅਦ ਜਦੋਂ ਸ਼ੁਕਰਚੱਕਰੀਆ ਮਿਸਲ ਅਤੇ ਕਨ੍ਹਈਆ ਮਿਸਲ ਦਾ ਰਲੇਵੇਂ ਹੋਇਆ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਚੜ੍ਹਦੀ ਉਮਰ ਤੱਕ ਸ਼ਾਸਨ ਚਲਾਉਣ ਦੇ ਕਈ ਗੁਰ ਪ੍ਰਾਪਤ ਕਰ ਲਏ। ਇਸੇ ਦਰਮਿਆਨ ਜਦੋਂ ਕਾਬਲ ਦੇ ਬਾਦਸ਼ਾਹ ਅਤੇ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਸ਼ਾਹ ਜ਼ਮਾਨ ਨੂੰ ਹਰਾਉਣ ਲਈ ਮਹਾਰਾਜਾ ਰਣਜੀਤ ਸਿੰਘ ਨੇ ਸਰਬੱਤ ਖਾਲਸੇ ਦੀ ਮਦਦ ਨਾਲ ਸ਼ੁਕਰਚੱਕਰੀਆ, ਭੰਗੀ, ਨਕਈ, ਆਹਲੂਵਾਲੀਆ ਅਤੇ ਕਨ੍ਹਈਆ ਮਿਸਲ ਦੀ ਸਾਂਝੀ ਕਮਾਨ ਹੇਠ 1799 ਨੂੰ ਲਾਹੌਰ ਉੱਤੇ ਤਕੜਾ ਹਮਲਾ ਕਰਦਿਆਂ ਅਫ਼ਗਾਨ ਫੌਜਾਂ ਨੂੰ ਬਾਝ ਪਾਈ, ਤਦ ਪਹਿਲੀ ਵਾਰ ਲਾਹੌਰ ਸਿੱਖ ਰਾਜ ਦਾ ਅਧਿਕਾਰਿਤ ਖੇਤਰ ਬਣਿਆ। ਇਸ ਤੋਂ ਬਾਅਦ ਮੁਲਤਾਨ, ਅਟਕ, ਕਸ਼ਮੀਰ, ਪੇਸ਼ਾਵਰ ਅਤੇ ਹੋਰ ਨਿੱਕੇ ਵੱਡੇ ਇਲਾਕਿਆਂ ਪੁਰ ਜਿੱਤ ਪ੍ਰਾਪਤ ਕਰ ਸਿੱਖ ਰਾਜ ਦਾ ਘੇਰਾ ਵਿਸ਼ਾਲ ਕੀਤਾ। ਮਹਾਰਾਜਾ ਰਣਜੀਤ ਸਿੰਘ ਦੀ ਸੈਨਿਕ ਸੂਝ ਅਤੇ ਜਥੇਬੰਦਕ ਸੋਚ ਨੇ ਅਜਿਹੇ ਵਿਸ਼ਾਲ ਰਾਜ ਦੀ ਸਥਾਪਨਾ ਕੀਤੀ, ਜਿਸ ਨਾਲ ਉਹਨਾਂ ਦੀ ਵੱਧ ਰਹੀ ਹਰਮਨ ਪਿਆਰਤਾ ਨੇ ਯੂਰਪੀਅਨ ਯੂਨੀਅਨ ਨੂੰ ਵੀ ਸੋਚਣ ਲਈ ਮਜਬੂਰ ਕਰ ਦਿੱਤਾ।
ਸਿੱਖ ਰਾਜ ਦੇ ਵਡੇਰੇ ਫੈਲਾਅ ਨਾਲ ਨਾਨਕਸ਼ਾਹੀ ਰੁਪਿਆ ਜਾਰੀ ਕਰਦਿਆਂ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਨੂੰ ਹੋਰ ਮਿਸਲਾਂ ਦਾ ਸਾਥ ਵੀ ਪ੍ਰਾਪਤ ਹੋਣ ਲੱਗਾ। ਆਹਲੂਵਾਲੀਆ ਮਿਸਲ ਦੇ ਮੋਢੀ ਅਤੇ ਸੁਲਤਾਨ ਉਲ ਕੌਮ ਜੱਸਾ ਸਿੰਘ ਆਹਲੂਵਾਲੀਆ ਦੀ ਮਹਾਰਾਜਾ ਰਣਜੀਤ ਸਿੰਘ ਨਾਲ ਮਿੱਤਰਤਾ ਤੋਂ ਬਾਅਦ 1802 ਈਸਵੀ ਵਿੱਚ ਫਗਵਾੜੇ ਦੇ ਇਲਾਕੇ ਦੀ ਜਿੱਤ ਨੇ ਸਿੱਖ ਰਾਜ ਨੂੰ ਚੋਖਾ ਵਿਸਥਾਰ ਕੀਤਾ। ਇਸ ਦੌਰਾਨ ਸ਼ੇਰੇ ਪੰਜਾਬ ਨੇ ਸਿੱਖ ਗੁਰਧਾਮਾਂ ਦੇ ਪ੍ਰਬੰਧ ਨੂੰ ਸਹੀ ਕਰਨ ਹਿੱਤ ਆਰਥਿਕ ਸਾਧਨਾਂ ਦੀ ਬਹਾਲੀ ਲਈ ਜਗੀਰਾਂ ਭੇਟ ਕਰਦਿਆਂ ਪ੍ਰਬੰਧਕੀ ਪੱਧਰ ਨੂੰ ਵੀ ਦਰੁਸਤ ਕੀਤਾ। ਗੁਰੂ ਦੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਪ੍ਰਬੰਧ ਠੀਕ ਕਰਨ ਹਿੱਤ ਵਿਸ਼ੇਸ਼ ਕਮੇਟੀ ਬਣਾਈ, ਜਿਸ ਦੀ ਦੇਖ-ਰੇਖ ਸਰਦਾਰ ਲਹਿਣਾ ਸਿੰਘ ਮਜੀਠੀਆ ਨੂੰ ਸੌਂਪੀ ਗਈ। ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਧਰਮ ਲਈ ਪ੍ਰਤੀਬੱਧਤਾ ਅਤੇ ਸਿੱਖ ਭਾਈਚਾਰ ਸੱਭਿਆਚਾਰ ਪ੍ਰਤੀ ਵਚਨਬੱਧਤਾ ਉਹਨਾਂ ਦੀ ਧਾਰਮਿਕ ਰੁਚੀ ਦਾ ਪ੍ਰਗਟਾਵਾ ਕਰਦੀ ਹੈ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਪ੍ਰਬੰਧ ਨੂੰ ਮਜ਼੍ਹਬੀ ਵਿਤਕਰੇ ਤੋਂ ਉੱਪਰ ਉਠਾਉਂਦਿਆਂ ਸਰਬ ਸਾਂਝੀਵਾਲਤਾ ਅਤੇ ਭਾਈਚਾਰਕ ਸਾਂਝ ਦੀ ਕਾਇਮ ਕੀਤੀ, ਜਿਸ ਸਦਕਾ ਆਮ ਲੋਕਾਈ ਨੇ ਲੋਕ ਰਾਜ ਦਾ ਅਨੁਭਵ ਪ੍ਰਾਪਤ ਕਰਦਿਆਂ ਮਹਾਰਾਜੇ ਨੂੰ ਸ਼ੇਰੇ ਪੰਜਾਬ ਦੇ ਰੂਪ ਵਿੱਚ ਕਬੂਲਿਆ। ਸ਼ੇਰੇ ਪੰਜਾਬ ਦੀ ਰਾਜ ਪ੍ਰਤੀ ਵਫ਼ਾਦਾਰੀ ਅਤੇ ਸ਼ਾਸਨ ਦੀ ਚੋਖੀ ਸੂਝ ਨੇ 1801 ਤੋਂ 1803 ਤੱਕ ਕਸੂਰ, ਮੁਲਤਾਨ ਅਤੇ ਫਿਰ 1818 ਵਿੱਚ ਸਿਆਲਕੋਟ ਦੀ ਜਿੱਤ ਪ੍ਰਾਪਤੀ ਨੇ ਪੰਜਾਬ ਦੇਸ਼ ਨੂੰ ਹਰ ਪੱਖੋਂ ਖੁਸ਼ਹਾਲ ਸੂਬੇ ਦੇ ਰੂਪ ਵਿੱਚ ਮਹਾਂ ਪੰਜਾਬ ਦੀ ਪਹਿਚਾਣ ਦਿੱਤੀ। ਜਦੋਂ ਅੰਗਰੇਜ਼ੀ ਸਾਮਰਾਜ ਨੇ ਆਪਣੇ ਵਿਸਥਾਰ ਹਿੱਤ ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਵੱਡੀ ਰੁਕਾਵਟ ਦੇ ਰੂਪ ਵਿੱਚ ਵੇਖਿਆ, ਤਦ 1809 ਨੂੰ ਅੰਮ੍ਰਿਤਸਰ ਦੀ ਸੰਧੀ ਕਰਦਿਆਂ ਇੱਕ ਇਕਰਾਰਨਾਮੇ ਰਾਹੀਂ ਸਿੱਖ ਰਾਜ ਨੂੰ ਸਤਲੁਜ ਦੀ ਹੱਦ ਤੱਕ ਮਹਿਦੂਦ ਕਰ ਦਿੱਤਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਜਰਨੈਲਾਂ ਨੂੰ ਜਥੇਬੰਦ ਕਰਦਿਆਂ ਸਿੱਖ ਮਿਸਲਾਂ ਦੇ ਮਿਲਾਨ ਨਾਲ ਜਿਸ ਰਾਜ ਪ੍ਰਬੰਧ ਦਾ ਵਿਕਾਸ ਕੀਤਾ, ਉਸ ਦੀ ਤਾਰੀਫ਼ ਵਿੱਚ The Court and Camp of Ranjit Singh ਦਾ ਲੇਖਕ ਓਜ਼ਬੋਰਨ ਇੱਥੋਂ ਤੱਕ ਕਹਿੰਦਾ ਹੈ ਕਿ ਉਸ ਨੇ ਸ਼ੇਰੇ ਪੰਜਾਬ ਦੇ ਦਰਬਾਰ ਦੇ ਮੁਕਾਬਲੇ ਵਿੱਚ ਯੂਰਪ ਜਾਂ ਪੂਰਬੀ ਦੇਸ਼ਾਂ ਵਿੱਚ ਕਿਧਰੇ ਵੀ ਅਜਿਹੇ ਦਰਬਾਰ ਨਹੀਂ ਦੇਖੇ, ਜਿੱਥੋਂ ਦੇ ਰਾਜੇ ਇਤਨੇ ਸੋਹਣੇ ਤੇ ਸਰਦਾਰ ਦਿੱਖਣ ਵਾਲੇ ਹੋਣ। ਇਹ ਸੱਚ ਹੈ ਕਿ ਅਟਕਲਾਂ, ਅੜਚਨਾਂ, ਜਿੱਤਾਂ, ਹਾਰਾਂ, ਨਫ਼ਰਤਾਂ ਅਤੇ ਸਾਜ਼ਿਸ਼ਾਂ ਦੀਆਂ ਅਨੇਕਾਂ ਕਥਾ ਕਹਾਣੀਆਂ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਦੀ ਜੀਵਨ ਗਾਥਾ ਇੱਕ ਅਜਿਹੇ ਸੁਨੱਖੇ ਵਿਅਕਤੀਤਵ ਦਾ ਵਟਾਂਦਰਾ ਕਰਦੀ ਹੈ, ਜੋ ਆਪਣੇ ਰਾਜ ਪ੍ਰਬੰਧ ਨੂੰ ਕੇਵਲ ਗੁਰੂ ਆਸ਼ੇ ਮੁਤਾਬਿਕ ਚਲਾਉਣ ਦੀ ਵਚਨਬੱਧਤਾ ਹੀ ਨਹੀਂ ਪਾਲਦਾ, ਬਲਕਿ ਸਰਬ ਸਾਂਝੀਵਾਲਤਾ ਦੇ ਕਲਿਆਣਕਾਰੀ ਸੰਦੇਸ਼ ਦਾ ਵੀ ਵਾਹਕ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।